ਚਲਾਈ ਮੁਹਿੰਮ ਦੇ ਵਿੱਚ ਅੱਜ ਨਵਾਂ ਸ਼ਹਿਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਾਡੀ CIA the team under the supervision of SPD, ਇਹਨਾਂ ਨੇ ਇਨੀਸ਼ੀਅਲੀ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਨਾਮ ਸੀਗੇ ਲਵਪ੍ਰੀਤ, ਯੁਵਰਾਜ ਤੇ ਨਵਜੋਤ। ਇਹਨਾਂ ਦੇ ਕੋਲੋਂ ਸਾਨੂੰ ਤਿੰਨ 30 ਬੋਰ ਦੇ ਪਿਸਟਲ, 10 ਰਾਉਂਡ ਤੇ ਇੱਕ ਕਾਲੀ ਪਲਸਰ ਮਿਲੀ। ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਈ, ਉਹਦੇ ਤੋਂ ਇਹ ਗੱਲ ਕਲੀਅਰ ਹੋਈ ਕਿ ਇਹ ਜੋ ਬੰਦੇ ਹੈਗੇ ਹੈ ਕਿ ਇੱਕ ਮਲਕੀਤ ਨਾਮ ਦਾ ਬੰਦਾ ਹੈਗਾ ਜੰਡਿਆਲੇ ਪਿੰਡ ਦਾ, ਉਹਦੇ ਕਹਿਣ ਤੇ ਆਪਰੇਟ ਕਰ ਰਹੇ ਸੀ। ਇਹ ਜੋ ਹੈ 26-27 ਦੀ ਰਾਤ ਨੂੰ ਬਹਿਰਾਮ ਦੇ ਵਿੱਚ ਗੋਲੀਆਂ ਚਲਾ ਕਰ ਆਏ ਸੀ ਇੱਕ ਫੈਕਟਰੀ ਦੇ ਬਾਹਰ, ਜਿਹਨੂੰ ਐਕਸਟੋਰਸ਼ਨ ਕਾਲਸ ਜੋ ਹੈ ਮਲਕੀਤ ਵੱਲੋਂ ਜਾਰੀ ਸੀ। ਇਹਨਾਂ ਦੇ ਤਾਰ ਜੋ ਹੈਗੇ ਹੈ BKI terror module ਨਾਲ ਜੁੜਦੇ ਹੈ, ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਸਪਲਾਈ ਕੀਤੇ ਹੈ। ਇਹ ਜੋ ਪੈਸੇ ਇਕੱਠੇ ਕਰਨੇ ਸੀ ਇਹਨਾਂ ਨੇ, ਇਹਨਾਂ ਨੇ ਆਗੇ ਟੈਰਰ ਫਾਈਨਾਂਸਿੰਗ ਕਰਕੇ ਔਰ ਟੈਰਰਿਸਟ ਐਕਟੀਵਿਟੀਜ਼ ਨੂੰ ਜੋ ਅੰਜਾਮ ਦੇਣਾ ਸੀ। ਇਹ ਸਾਰੇ ਕੰਮ ਦੇ ਵਿੱਚ ਜਸਪ੍ਰੀਤ ਬੈਂਸ, ਜੋ ਕਿ ਮਲਕੀਤ ਦੇ ਫਾਦਰ ਹੈਗੇ, ਉਹ ਵੀ ਇਨਵੋਲਵਡ ਸੀਗਾ, ਉਹਨੂੰ ਵੀ ਨਾਮਜ਼ਦ ਕਰਕੇ ਉਹਦੀ ਅਰੈਸਟ ਪਾਈ ਗਈ ਹੈ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਜੋ ਹੈਗੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ ਕੁ ਮਾਮਲੇ ਦਰਜ ਸੀ ਜਿਹਦੇ ਵਿੱਚ ਲਵਪ੍ਰੀਤ
ਇਹ ਜੋ ਲਵਪ੍ਰੀਤ, ਯੁਵਰਾਜ ਔਰ ਨਵਜੋਤ ਹੈਗੇ हैं ਜੀ, ਇਹ ਪੁਰਾਣੇ ਸਨੈਚਰਸ ਵੀ ਰਹੇ हैं ਤੇ ਇਹ ਪਹਿਲੇ ਸੀ ਕ੍ਰਾਈਮ ਦੇ ਵਿੱਚ ਇਨਵੋਲਵਡ ਹੈਗੇ ਹੈ ਤੇ ਇਹਨਾਂ ਦਾ ਲਿੰਕ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਕਿਵੇਂ ਬਣਿਆ, ਉਹਦੀ ਪੜਤਾਲ ਚੱਲ ਰਹੀ ਹੈ ਤੇ ਉਹ ਜਿਵੇਂ ਜਿਵੇਂ ਸਾਹਮਣੇ ਆਏਗਾ, ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਕਿਸ ਗਰੁੱਪ ਦੇ ਨਾਲ ਸੰਬੰਧ?
ਇਹਨਾਂ ਦਾ ਜੀ ਜੋ ਹਲੇ ਜੋ ਤਾਰ ਜੁੜ ਰਹੇ ਉਹ BKI group ਦੇ ਨਾਲ, ਬੱਬਰ ਖਾਲਸਾ ਗਰੁੱਪ ਦੇ ਨਾਲ ਜੁੜ ਰਹੇ ਤੇ ਆਗੇ ਜੋ ਹੈ ਤਫਤੀਸ਼ ਜਾਰੀ।
ਇਹਨਾਂ ਕੋਲ ਪਿਸਟਲ ਕਿਹੜੇ ਫੜੇ ਹੋਏ ਜੀ?
ਇਹਨਾਂ ਕੋਲ ਮੇਡ ਇਨ ਪਾਕਿਸਤਾਨ ਪਿਸਟਲ ਵੀ ਫੜੇ ਹੋਇਆ ਜੀ ਤੇ 30 ਬੋਰ ਦੇ ਤਿੰਨ ਪਿਸਟਲ ਹੈਗੇ ਹੈ, ਜੋ ਕਿ ਇਹਨਾਂ ਦਾ ਸਟੈਂਡਰਡ ਇੱਕ ਡ੍ਰੌਪ ਮੈਕੈਨਿਜ਼ਮ ਹੁੰਦਾ ਹੈ ਕਿ ਮਿੱਟੀ ਵਿੱਚ ਗੜ ਜਾਂਦੇ ਤੇ ਦੂਜੀ ਟੀਮ ਆ ਕੇ ਲੈ ਜਾਂਦੀ ਹੈ, ਤਾਂ ਕਿ ਇਹਨਾਂ ਦੇ ਆਪਸ ਵਿੱਚ ਕੰਟੈਕਟ ਨਾ ਹੋ ਸਕੇ ਤੇ ਜੋ ਨੈਟਵਰਕ ਹੈਗਾ ਉਹ ਲਿਮਿਟਿਡ ਤਰੀਕੇ ਨਾਲ ਖੁੱਲੇ ਜੇਕਰ ਕੋਈ ਵੀ ਅਰੈਸਟ ਹੁੰਦਾ ਹੈ। ਕਿ ਇਹੋ ਜਿਹੇ ਮੈਕੈਨਿਜ਼ਮ ਦੇ ਨਾਲ ਇਹਨਾਂ ਨੇ ਵੈਪਨਸ ਵਗੈਰਾ ਚੱਕੇ ਸੀ ਤੇ ਜੋ ਕਿੱਥੋਂ ਚੱਕੇ ਇਹਨਾਂ ਨੇ, ਬਾਕੀ ਸਾਰੀ CCTV footages ਵਗੈਰਾ ਉਹ ਅਸੀਂ ਦੇਖੀ। ਹਾਂਜੀ, ਇਹਨਾਂ ਦੇ ਕੋਲੋਂ ਸਾਨੂੰ 10 ਰਾਉਂਡ ਮਿਲੇ ਜੀ, 10 ਇਹ ਚਲਾ ਚੁੱਕੇ हैं ਆਲਰੇਡੀ। ਤੇ ਇਹਨਾਂ ਨੇ ਫੈਕਟਰੀ ਤੇ ਵੀ ਫਾਇਰਿੰਗ ਕੀਤੀ ਸੀ ਤੇ ਉੱਥੇ ਰਿਪੋਰਟ ਨਹੀਂ ਹੋਈ ਸੀ। ਬਾਅਦ ਦੇ ਵਿੱਚ ਜਦੋਂ ਅਸੀਂ ਪਤਾ ਕਰਾਇਆ, ਉਹਨਾਂ ਨੂੰ ਲੱਗਿਆ ਕਿ ਜੀ ਰਾਤੀ ਇਵੇਂ ਕੋਈ ਪਟਾਕੇ ਪਟੂਕੇ ਚਲੇ ਹੋਣੇ, ਕੋਈ ਫੰਕਸ਼ਨ ਚੱਲ ਰਿਹਾ ਸੀ ਉਹਦੇ ਕਰਕੇ। ਬਟ ਜੋ ਸਾਰੀ ਗੱਲ ਹੈ ਉਹ ਹੁਣ ਆਫਟਰ ਇਨਵੈਸਟੀਗੇਸ਼ਨ ਕਲੀਅਰ ਹੋਈ ਹੈ ਕਿ ਐਕਸਟੋਰਸ਼ਨ ਕਾਲ ਸੀਗੀ ਤੇ ਇਹਨਾਂ ਨੇ ਆਗੇ ਟੈਰਰ ਮੋਡਿਊਲ ਜੋ ਹੈ ਉਹਨੂੰ ਫਾਈਨਾਂਸ ਕਰਨਾ ਸੀ, ਉਹਦੇ ਲਈ ਪੈਸੇ ਇਕੱਠੇ ਕਰਦੇ ਸੀ।
ਔਰ ਵੀ ਬੰਦੇ ਕੰਮ ਦੇ ਟੀਮ ਚਲਾਵੇ?
ਹਾਲੇ ਜੀ ਔਰ ਬੰਦੇ ਇਹਨਾਂ ਦੇ ਵਿੱਚ ਹੈਗੇ ਹੈ, ਬਟ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ because again raid route ਚੱਲ ਰਹੀ ਹੈ ਤੇ ਆਗੇ ਪਤਾ ਚੱਲ।
ਹਾਂ, ਪੁਰਾਣੇ ਸਨੈਚਿੰਗ ਦੇ ਮਾਮਲੇ ਦਰਜ ਹੈਗੇ ਨੇ।
ਸਰ, ਬਰਾਮ ਜਿਸ ਤੇ ਗੋਲੀ ਚੱਲੀ ਹੈ, ਜਿਸ ਮੁੰਡੇ ਤੇ, ਉਹ ਟਰੱਕ ਚਾਲਕਾਂ ਦਾ ਹੈ, ਉਹਨਾਂ ਦਾ ਕੀ ਨਾਮ ਹੈ ਜਿਹਨਾਂ ਤੇ ਗੋਲੀ ਚੱਲੀ ਹੈ?
ਨਹੀਂ ਜੀ, ਅਸੀਂ we don't want to disclose their identity. ਅਸੀਂ ਆਇਡੈਂਟੀਟੀਜ਼ ਨੂੰ ਰੱਖਣਾ ਚਾਹੁੰਦੇ ਐਜ਼ ਡਿਸਕ੍ਰੀਟ, ਤਾਂ ਕਿ ਉਹਨਾਂ ਤੇ ਔਰ ਆਗੇ ਜਾ ਕੇ they are not targeted, तो वो ਵੱਖਰਾ ਕਰਨਾ।
ਰਿਮਾਂਡ
ਸਰ, ਇਹ ਵੀ ਦੇਖਿਆ ਜਾ ਰਿਹਾ ਸੀ ਕਿ ਇਹਨਾਂ ਦਾ ਜਿਹੜੀ ਫਗਵਾੜਾ ਵਿਖੇ ਗੋਲੀਕਾਂਡ ਹੋਇਆ, ਉਹ ਨੌਜਵਾਨ ਇਹਨਾਂ ਨਾਲ ਵੀ ਸੰਬੰਧਿਤ ਦੱਸੇ ਜਾ ਰਹੇ, ਉਹਨਾਂ ਨਾਲ ਕੋਈ ਸੰਬੰਧ ਹੈ?
ਜੀ, ਇਹ again this was brought up, ਇਹ ਇਨਵੈਸਟੀਗੇਸ਼ਨ ਦੌਰਾਨ ਆਇਆ ਸੀ, ਬਟ ਅਗੇਨ ਉਹ ਵੈਰੀਫਾਈਡ ਨਹੀਂ ਹੈ ਕਿ ਵੈਰੀਫਾਈ ਅਸੀਂ ਕਰ ਰਹੇ ਤੇ ਉਹਦੇ ਹਿਸਾਬ ਨਾਲ ਹੀ ਆਗੇ ਉਹਨੂੰ ਲੈ ਕੇ ਚੱਲਾਂਗੇ।
ਰਿਮਾਂਡ ਵਗੈਰਾ ਸੀ?
ਹਾਂ, ਇਹਨਾਂ ਦਾ 3 ਦਿਨ ਦੇ ਰਿਮਾਂਡ ਅਸੀਂ ਲੈ ਚੁੱਕੇ ਹਾਂ। ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਤੋਂ ਬਾਅਦ ਮਿਸਲ ਕੰਪਲੀਟ ਕਰਕੇ ਮੈਂ ਉਹਦੇ ਹਿਸਾਬ ਨਾਲ ਵੇਖ
ਇਹ ਲੋਕਲ ਨੇ ਸਰ ਸਾਰੇ
ਸਾਰੇ ਪੰਜਾਬੀ ਮੁੰਡੇ ਆਪਣੇ?
ਇਹ ਸਾਰੇ ਜੰਡਿਆਲੇ ਦੇ ਹੈਗੇ ਨੇ।
ਨੈਸ਼ਨਲ
ਸਰ, ਬੱਬਰ ਖਾਲਸਾ ਦੇ ਅੱਗੇ ਤਾਂ ਕਿਸ ਤਰੀਕੇ ਦੇ ਮੁੰਡਿਆਂ ਨੂੰ ਮਤਲਬ ਲਿੰਕ ਦੇ ਵਿੱਚ ਰਹਿ ਰਹੇ?
ਇਹਨਾਂ ਦੇ ਨਾਲ ਜੋ ਵੈਪਨ ਸਪਲਾਈ ਦਾ ਸੀਗਾ ਤੇ ਜੋ ਮਲਕੀਤ ਹੈਗਾ, ਮਲਕੀਤ ਦੇ ਲਿੰਕਸ ਅੱਗੇ ਜੁੜਦੇ ਹੈ ਵਿਦ ਟੈਰਰਿਸਟ ਆਰਗੇਨਾਈਜੇਸ਼ਨ, ਤੇ ਉੱਥੋਂ ਜੋ ਹੈ ਇੱਥੋਂ ਕਲੀਅਰ ਹੁੰਦਾ ਹੈ ਕਿ ਇਹਨਾਂ ਦੇ ਲਿੰਕਸ ਹੈ, they are in touch with BKM। ਤੇ ਜੋ ਨਾਮ ਹੈਗੇ ਐਗਜ਼ੈਕਟ, ਉਹ ਅਸੀਂ ਹੁਣ ਸਿੰਸ ਤਫਤੀਸ਼ ਚੱਲਦੀ ਪਈ ਹੈ, ਅਸੀਂ ਨਾਮ ਨਹੀਂ ਲੈਣਾ ਚਾਹ ਰਹੇ, ਬਟ ਅਦਰਵਾਈਜ਼ ਜੋ ਸਾਡੀ ਹਾਲ ਤੱਕ ਦੀ ਵੈਰੀਫਾਈਡ ਤਫਤੀਸ਼ ਹੈਗੀ ਹੈ, ਉਹ ਤੋਂ ਇਹ ਗੱਲ ਸਾਹਮਣੇ ਆਈ।
ਦੂਸਰਾ ਵੀ ਸਰ।
ਹੂੰ ਜੀ ਸਰ।